ਇੱਕ ਟਾਈਮ ਸੀ ਜਦੋਂ ਆਪਣੇ ਤਾਏ ਚਾਚੇ ਵੀ ਪਛਾਣਨ ਤੋਂ ਇਨਕਾਰ ਕਰਦੇ ਆ, ਕਹਿੰਦੇ ਅਸੀਂ ਨਹੀਂ ਜਾਣਦੇ। ਜਦੋਂ ਨਾਨੀ ਲੈ ਕੇ ਤੁਰੀ ਆ ਨਾ ਲਾਹੌਰ ਤੋਂ, ਤੇ ਕਿਸੇ ਨੇ ਪਛਾਣਿਆ? ਕਿਸੇ ਨੇ ਨਹੀਂ ਪਛਾਣਿਆ। ਫਿਰ ਇੱਥੇ ਬਾਸਰ ਕੇ ਪਿੰਡ ਦੇ ਵਿੱਚ ਆ ਕੇ ਤੇ ਜਦੋਂ ਛਾਬਾ ਲੈ ਕੇ, ਜਿਹਦੇ ਵਿੱਚ ਉਬਲੇ ਹੋਏ ਛੋਲੇ ਨੇ, ਘੁੱਗਣੀਆਂ ਜਿਹਨੂੰ ਆਪਾਂ ਕਹਿੰਦੇ ਆ, ਗਲੀ ਗਲੀ ਜਾ ਕੇ ਜਦੋਂ ਹੋਕਾ ਦਿੰਦੇ ਆ, ਕੋਈ ਪਛਾਣਦਾ? ਕੋਈ ਨਹੀਂ ਪਛਾਣਦਾ। ਪਰ ਜਿਸ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਰਹਿਮਤ ਤੇ ਨਜ਼ਰ ਪੈ ਜਾਂਦੀ ਹੈ, ਤੇ ਅੱਜ ਕਿੰਨੀ ਵੱਡੀ ਬਖਸ਼ਿਸ਼ ਮਿਲ ਗਈ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਅੱਜ ਦੁਨੀਆ ਦੇ ਪਾਤਸ਼ਾਹ ਵੀ ਆ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨੀ ਪੈਂਦੇ ਆ। ਦੁਨੀਆ ਦੇ ਵੀ ਜਿਹੜੇ ਵੱਡੇ ਤੋਂ ਵੱਡੇ ਰਾਜੇ ਮਹਾਰਾਜੇ ਅਖਾਉਂਦੇ ਆ ਨਾ, ਇਹ ਸਾਰੇ ਹੀ ਰਾਜੇ ਮਹਾਰਾਜੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨੀ ਆ ਕੇ, ਔਰ ਦੁਨੀਆ ਦੇ ਵੱਡੇ ਵੱਡੇ ਮੁਲਕਾਂ ਦੇ ਵੱਡੇ ਵੱਡੇ ਰਾਜੇ ਤਰਸਦੇ ਨੇ ਕਿ ਇੱਕ ਵਾਰ ਸਾਨੂੰ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਆਪਣਾ ਸੀਸ ਝੁਕਾਉਣ ਦਾ ਮੌਕਾ ਮਿਲ ਜਾਏ। ਉਹ ਵੀ ਤਰਸਦੇ ਆ। ਅਰਬਾਂ ਪਤੀ ਖਰਬਾਂ ਪਤੀ ਜਿਹੜੇ ਲੋਕ ਨੇ, ਉਹ ਵੀ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਝੁਕਾਉਣ ਲਈ ਤਰਸਦੇ ਆ। ਇੰਨਾ ਵੱਡਾ ਪਾਤਸ਼ਾਹ ਬਣਾਤਾ। ਪਰ ਮਹਾਰਾਜ ਕਹਿੰਦੇ ਮੇਰੀ ਹਾਲਤ ਕੀ ਸੀ? ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਗੁਰੂ ਰਾਮਦਾਸ ਜੀ ਤੋਂ ਵੱਧ ਕੌਣ ਜਾਣਦਾ ਹੈ? ਇਸ ਲਈ ਗੁਰੂ ਰਾਮਦਾਸ ਮਹਾਰਾਜ ਜੀ ਸਮਝਾ ਰਹੇ, ਕਹਿੰਦੇ ਜਾਂ ਕਰਤਾ ਵੱਲ ਤਾਂ ਸਭ ਕੋ ਵੱਲ। ਜਿਹਦੇ ਵੱਲ ਕਹਿੰਦੇ ਕਰਤਾ ਹੋ ਗਿਆ, ਸਭ ਉਹਦੇ ਵੱਲ, ਉਹਦਾ ਪ੍ਰਤਾਪ, ਉਹਦਾ ਉਹਦੇ ਚਿਹਰੇ ਦਾ ਨੂਰ, ਉਹਦੇ ਜੀਵਨ ਦੀ ਕਰਨੀ ਵੇਖ ਕੇ ਸਭ ਉਹਦੇ ਵੱਲ ਆਉਂਦੇ ਆ। ਔਰ ਦਰਸ਼ਨ ਦੇਖ ਕਰਹਿ ਸ਼ਾਬਾਸ਼। ਇਹ ਹੁਣ ਗੁਰਮੁਖ ਦੀ ਗੱਲ ਹੋ ਰਹੀ ਹੈ ਇੱਥੇ। ਜਿਨ੍ਹਾਂ ਨੇ ਸਤਿਗੁਰੂ ਕੋਲੋਂ ਬਖਸ਼ਿਸ਼ਾਂ ਲੈ ਲਈਆਂ, ਉਹਨਾਂ ਦਾ ਵੀ ਪ੍ਰਤਾਪ ਵਧਿਆ। ਬਾਬਾ ਬੁੱਢਾ ਸਾਹਿਬ ਜੀ ਦਾ ਕਿੰਨਾ ਪ੍ਰਤਾਪ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਕਿੰਨਾ ਪ੍ਰਤਾਪ ਹੈ। ਜਿੰਨੇ ਵੀ ਕਮਾਈਆਂ ਵਾਲੇ ਗੁਰਸਿੱਖ ਹੋਏ ਆ, ਕਹਿੰਦੇ ਨੇ ਲੋਕ ਉਹਨਾਂ ਕੋਲ ਆਉਂਦੇ ਆ ਔਰ ਆ ਕੇ ਉਹਨਾਂ ਨੂੰ ਸ਼ਾਬਾਸ਼ ਕਹਿੰਦੇ ਆ, ਸ਼ਾਬਾਸ਼, ਤੁਹਾਡਾ ਜੀਵਨ ਵਾਕਈ ਅੰਦਰੋਂ ਖੁਸ਼ਬੂ ਨਾਲ ਭਰਿਆ ਹੈ। ਕਿਉਂਕਿ ਬਾਹਰੋਂ ਤਾਂ ਸੁਗੰਧੀਆਂ ਲਾ ਲਾਂਗੇ, ਕੱਪੜੇ ਤੇ ਵੀ ਲਾ ਲਈ, ਇੱਤਰ ਛਿੜਕ ਲਿਆ, ਵਧੀਆ ਤੋਂ ਵਧੀਆ ਖੁਸ਼ਬੂਦਾਰ ਸਾਬਣ ਨਾਲ ਵੀ ਨਹਾ ਕੇ ਆ ਗਏ, ਪਰ ਅੰਦਰ ਕੀ ਹੈ? ਮੁਖ ਆਵਤ ਤਾਂ ਕੈ ਦੁਰਗੰਧ, ਅੰਦਰੋਂ ਤਾਂ ਗੰਦੇ ਬੋਲ ਨਿਕਲ ਰਹੇ ਆ।
ਅੰਦਰੋਂ ਤਾਂ ਭੈੜੇ ਗੰਦਲੇ ਬੋਲ, ਇੰਨੀ ਬਦਬੂ ਵਾਲੇ ਬੋਲ ਨਿਕਲਦੇ ਆ ਵੀ ਬੰਦਾ ਸੁਣ ਕੇ ਪਾਸੇ ਹੋ ਜਾਂਦਾ ਵੀ ਇੰਨੇ ਭੈੜੇ ਗੰਦਲੇ ਬੋਲ ਇਹਦੇ ਅੰਦਰੋਂ, ਬਾਹਰੋਂ ਦੇਖੋਗੇ ਤੇ ਇੱਤਰ ਦੀ ਖੁਸ਼ਬੂ ਆ ਰਹੀ ਹੈ। ਬਾਹਰੋਂ ਤਾਂ ਪਰਫਿਊਮ ਲਾ ਕੇ ਆਇਆ, ਸੈਂਟ ਛਿੜਕ ਕੇ ਆਇਆ, ਅੰਦਰ ਅੰਦਰ ਤਾਂ ਗੰਦਗੀ ਭਰੀ ਪਈ ਹੈ। ਪਰ ਜਿਹੜੇ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਪਾਤਰ ਬਣਦੇ ਆ, ਉਹਨਾਂ ਦੇ ਬਾਹਰੋਂ ਬਸਤਰ ਭਾਵੇਂ ਮੈਲੇ ਹੋਣ, ਪਰ ਉਹਨਾਂ ਦੇ ਅੰਦਰੋਂ ਖੁਸ਼ਬੂ ਆ ਰਹੀ ਹੁੰਦੀ ਹੈ। ਉਹ ਅੰਦਰੋਂ ਖੁਸ਼ਬੂ ਨਾਲ ਭਰ ਜਾਂਦੇ ਆ, ਉਹਨਾਂ ਦੇ ਬੋਲਾਂ ਵਿੱਚ ਖੁਸ਼ਬੂ ਹੁੰਦੀ ਹੈ। ਤੇ ਜਿਨ੍ਹਾਂ ਦੇ ਆਚਰਣ ਵਿੱਚ, ਬੋਲਾਂ ਵਿੱਚ ਖੁਸ਼ਬੂ ਹੋਵੇ, ਉਹਨਾਂ ਦੇ ਬਸਤਰ ਨਹੀਂ ਦੇਖੇ ਜਾਂਦੇ, ਉਹਨਾਂ ਦੇ ਹੱਥ ਪੈਰ ਮੈਲੇ ਨਹੀਂ ਦੇਖੇ ਜਾਂਦੇ। ਇਸ ਲਈ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਆਖਦੇ, ਕਹਿੰਦੇ ਉਹਨਾਂ ਦੇ ਫਿਰ ਦਰਸ਼ਨ ਕਰਕੇ, ਦੀਦਾਰ ਕਰਕੇ ਕਰੇ ਸ਼ਾਬਾਸ਼। ਸ਼ਾਹ ਪਾਤਸ਼ਾਹ ਸਭ ਹਰ ਕਾ ਕੀਆ, ਸਭ ਜਨ ਕੋ ਆਏ ਕਰਹਿ ਰਹਿਰਾਸ। ਇੱਥੇ ਰਹਿਰਾਸ ਦਾ ਅਰਥ ਹੁਣ ਨਮਸਕਾਰ ਹੈ, ਬੇਨਤੀ ਕਰਨੀ, ਨਮਸਕਾਰ ਕਰਨੀ। ਕਿਹਨੂੰ? ਫਿਰ ਧਿਆਨ ਲਾ ਕੇ ਸੁਣਿਓ। ਕਹਿੰਦੇ ਨੇ ਜਨ ਕਉ, ਇੱਥੇ ਹੁਣ ਗੁਰੂ ਦੀ ਨਹੀਂ, ਗੁਰੂ ਦੇ ਜਨ ਦੀ ਗੱਲ ਹੋ ਰਹੀ ਹੈ। ਕਹਿੰਦੇ ਜਿਹੜਾ ਗੁਰਮੁਖ ਜਨ ਬਣ ਕੇ ਗੁਰੂ ਤੋਂ ਬਖਸ਼ਿਸ਼ਾਂ ਲੈ ਲਈਆਂ, ਉਹਦੇ ਕੋਲ ਫਿਰ ਆਉਂਦੇ ਆ ਸਾਰੇ, ਆ ਕੇ ਉਹਨੂੰ ਨਮਸਕਾਰਾਂ ਕਰਦੇ ਆ ਕਿ ਤੂੰ ਕਿੰਨੇ ਭਾਗਾਂ ਵਾਲਾ ਹੈ। ਇਹ ਦੁਨੀਆ ਦੇ ਸ਼ਾਹ ਪਾਤਸ਼ਾਹ ਇੱਕ ਪਾਸੇ ਤੇ ਗੁਰੂ ਦਾ ਪਿਆਰਾ ਇੱਕ ਪਾਸੇ ਆ। ਇੰਨੀ ਵੱਡੀ ਬਖਸ਼ਿਸ਼ ਮਹਾਰਾਜ ਨੇ ਦਿੱਤੀ ਆ। ਕਿਹਨਾਂ ਨੂੰ? ਜਿਨ੍ਹਾਂ ਦੇ ਵੱਲ ਆਪ ਪਰਮੇਸ਼ਵਰ ਵਾਹਿਗੁਰੂ ਜੀ ਹੋ ਜਾਂਦੇ ਹਨ।